ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਹਾਜ਼ਰ ਹਾਂ ਆਪਾਂ ਨਵੇਂ ਕਨਸੈਪਟ ਨਾਲ ਜੀ। ਅੱਜ ਆਪਣੇ ਲਵੇ ਆਇਆ ਆਈਸਕ੍ਰੀਮ ਚਾਰਟ ਦੇ ਸੂਟ ਜੀ। ਆਹ ਦੇਖੋ ਜੀ, ਕਲਰ ਬਹੁਤ ਸੋਹਣੇ ਆਏ ਆ ਜੀ, ਬਹੁਤ ਵਧੀਆ ਕੱਪੜੇ ਤੇ। ਠੀਕ ਹੈ ਜੀ। ਇਹ ਆਹ ਦੇਖੋ, ਇਹ ਹੈ ਸੂਤੀ ਗਲਾਸ ਕੱਪੜਾ ਜੀ। ਇਹ ਆਹ ਦੇਖੋ ਕਿੰਨਾ ਸੋਹਣਾ ਵਰਕ ਹੈ, ਬਹੁਤ ਮਿੱਠੇ ਮਿੱਠੇ ਰੇਟਾਂ ਨਾਲ ਆਇਆ ਜੀ। ਦੇਖੋ ਕਿੰਨਾ ਸੋਹਣਾ ਵਰਕ ਹੈ ਜੀ। ਦੇਖੋ ਬਾਟਮ ਦੇਖੋ ਜੀ ਇਹਦੀ। ਇਹ ਆਹ ਦੇਖੋ ਜੀ, ਬਾਟਮ ਦੇ ਕਿੰਨਾ ਸੋਹਣਾ ਵਰਕ ਹੈ ਜੀ। ਦੁਪੱਟਾ ਕੀ ਹੈ ਜੀ? ਦੁਪੱਟਾ ਵੀ ਦੇਖੋ, ਪਿਓਰ ਮਸਲੀਨ ਦਾ ਦੁਪੱਟਾ। ਦੇਖੋ ਕਿੰਨਾ ਵਰਕ ਜੀ, ਬਹੁਤ ਸੋਹਣਾ ਵਰਕ ਹੈ ਜੀ। ਮਿਲੂ ਕਿੱਥੋਂ? ਬਾਬਾ ਲੇਖਰਾਮ ਕਲਾਥ ਹਾਊਸ, ਪਿੰਡ ਨੰਗਲ ਕਲਾਂ ਜੀ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਸ ਦੇ ਕਲਰ ਦੇਖੋ ਜੀ, ਕਿੰਨੇ ਸੋਹਣੇ ਕਲਰ ਆਏ ਨੇ, ਕਿੰਨੇ ਸੋਹਣੇ ਕਲਰ ਆਏ ਨੇ। ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ ਨੂੰ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।